ਬਾਈ, ਆਪਣਾ ਨਾ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ ਜੇ ਆਹ ਵੀਡੀਓ ਵੇਖ ਕੇ ਆਪਾਂ ਸ਼ੇਅਰ ਨਹੀਂ ਨਾ ਕੀਤੀ, ਤੇ ਫਿਰ ਆਪਾਂ ਨੂੰ ਮੋਬਾਈਲ ਹੱਥ 'ਚ ਫੜਨ ਦਾ ਭਰਾਵੋ ਕੋਈ ਫਾਇਦਾ ਨਹੀਂ। ਇਨਸਾਨ ਆ ਵੀਰੋ, ਇਹ ਇੱਕ ਇਨਸਾਨ ਇਹੋ ਜਿਹਾ ਇਨਸਾਨ ਆ ਜਿਹਦੇ ਕਿਤੇ ਵੀ ਪਿੰਡੇ ਦੇ ਉੱਤੇ ਖਾਲੀ ਜਗ੍ਹਾ ਨਹੀਂ ਜਿੱਥੇ ਜ਼ਖਮ ਨਾ ਹੋਵੇ। ਆਹ ਵੀਡੀਓ ਜਿਹੜਾ ਵੀਰ ਵੇਖ ਕੇ ਗਾਂਹ ਲੰਘਾਊਗਾ ਨਾ, ਮੈਂ ਉਹਨੂੰ ਇਨਸਾਨ ਨਹੀਂ ਕਹਿੰਦਾ। ਜੇ ਆਹ ਵੀਡੀਓ ਸ਼ੇਅਰ ਨਾ ਕੀਤੀ ਨਾ, ਆਪਾਂ ਨਾ ਮੋਬਾਈਲ ਚਲਾਉਣ ਦਾ ਵੀਰੋ ਕੋਈ ਫਾਇਦਾ ਨਹੀਂ। ਆਹ ਬੱਚਾ ਤੜਫ ਰਿਹਾ, ਆਪਣੇ ਬੱਚੇ ਦੇ ਮਾੜੀ ਜਿਹੀ ਸੱਟ ਵੱਜ ਜੇ ਨਾ, ਆਪਾਂ ਡਾਕਟਰ ਕੋਲੇ ਉਦੋਂ ਹੀ ਜਾਂਦੇ ਆ। 6-7 ਸਾਲ ਹੋ ਗਏ ਬੱਚੇ ਨੂੰ ਮੰਜੇ ਤੇ, ਨਾ ਪੈ ਸਕਦਾ, ਨਾ ਬੈਠ ਸਕਦਾ, ਨਾ ਉੱਠ ਸਕਦਾ, ਨਾ ਰੁੜ ਸਕਦਾ। ਪਤਾ ਨਹੀਂ ਕੀ ਇਹਨੇ ਵਿਚਾਰੇ ਨੇ ਕਰਮ ਇੰਨੇ ਮਾੜੇ ਕੀਤੇ ਸੀ, ਕੀ ਇਹਦਾ ਰੱਬ ਨੇ ਦੇਣਾ ਲੈਣਾ ਇਹਦਾ ਪੂਰਾ ਕਰ ਰਿਹਾ, ਜਿਹੜਾ ਇੰਨਾ ਦੁਖੀ ਅੱਜ ਤਾਈਂ ਇਨਸਾਨ ਮੈਂ ਨਹੀਂ ਵੇਖਿਆ ਵੀਰੋ। ਵੇਖੋ ਇਹਦੇ ਹਾਲਾਤ ਆ ਨਾ ਜਿਹੜੇ, ਕਿਤੇ ਵੀ ਆਪਾਂ ਕਹਿ ਦਈਏ ਵੀ ਕਿਤੇ ਵੀ ਇਹਦੇ ਜ਼ਖਮ ਨਾ ਹੋਵੇ। ਜੇ ਆਪਾਂ ਮੋਬਾਈਲ ਚਲਾਉਂਦੇ ਆ, ਮੋਬਾਈਲ ਚਲਾਉਣ ਦਾ ਆਪਣਾ ਤਾਂ ਫਾਇਦਾ ਜੇ ਵੀਡੀਓ ਸ਼ੇਅਰ ਕਰਕੇ ਆਪਾਂ ਦਾਨੀ ਵੀਰਾਂ ਤਾਈਂ ਪਹੁੰਚਾਵਾਂਗੇ, ਤੇ ਨਹੀਂ ਆਪਣਾ ਇਨਸਾਨੀਅਤ ਤੌਰ ਤੇ ਮੈਂ ਕਹਿੰਦਾ ਵੀ ਆਪਣਾ ਕੋਈ ਫਾਇਦਾ ਨਹੀਂ ਮੋਬਾਈਲ ਚਲਾਉਣ ਦਾ ਜੇ ਆਹ ਵੀਡੀਓ ਸ਼ੇਅਰ ਨਾ ਕੀਤੀ ਵੀਰੋ। ਵੇਖੋ ਬੱਚਾ ਇਨਸਾਨ ਆ ਇਹ, ਆਪਣੇ ਮਾੜਾ ਜਿਹਾ ਕੁਛ ਲੱਗ ਜੇ ਆਪਣੇ ਅੜਾਟ ਪੈ ਜਾਂਦੇ ਆ, ਇਹਦੇ ਕੋਈ ਜਗ੍ਹਾ ਨਹੀਂ ਵੀਰੋ ਜਿਹੜੀ ਖਾਲੀ ਹੋਵੇ ਕਿਤੋਂ ਜ਼ਖਮਾਂ ਤੋਂ।
ਹੋਏ ਆ ਬਸ। ਆਹ ਗੁੰਮੇ ਬਣੇ ਪਏ ਆ। ਐਂ ਬਾਹਾਂ ਤੇ ਲੈ ਐਡੀਆਂ ਐਡੀਆਂ ਛੱਲੀਆਂ ਵੱਜੀਆਂ ਪਈਆਂ ਨੇ। ਆਹ ਚੀਜ਼ਾਂ ਹੁਣ ਫਿਸਣਗੀਆਂ, ਜ਼ਖਮ ਹੋਣਗੇ ਸਾਰੇ।
ਇਹ ਦਾਨੀ ਵੀਰ ਮੇਰਾ ਇਲਾਜ ਕਰਾ ਦਿਓ, ਹੋਰ ਕੁਛ ਨਹੀਂ ਚਾਹੀਦਾ। ਬਹੁਤ ਦੁਖੀ ਆ, ਮੇਰੇ ਨਾਲ ਪੀੜਾਂ ਬਹੁਤ ਪੈਂਦੀਆਂ।
ਵਾਹਿਗੁਰੂ। ਸਾਰੀ ਦਿਹਾੜੀ ਪੁੱਤ ਪੀੜਾਂ ਪਈ ਜਾਂਦੀਆਂ?
ਸਾਰੀ ਦਿਹਾੜੀ ਪੀੜਾਂ ਪਈ ਜਾਂਦੀਆਂ ਰਹਿੰਦੀਆਂ। ਮੇਰਾ ਇਲਾਜ ਕਰਾ ਦਿਓ, ਹੱਥ ਜੋੜ ਕੇ ਬੇਨਤੀ ਕਰਦਾ।
ਵਾਹਿਗੁਰੂ। ਪਿਆ ਵੀ ਨਹੀਂ ਜਾਂਦਾ ਪੁੱਤ?
ਪਿਆ ਨਹੀਂ ਜਾਂਦਾ।
ਨੀਂਦ ਆ ਜਾਂਦੀ ਹੈ?
ਨੀਂਦ ਨਹੀਂ ਆਉਂਦੀ।
ਬਸ ਐਂ ਹੀ ਬੈਠਾ ਰਹਿਣਾ?
ਮੈਂ ਹੀ ਬੈਠਾ ਰਹਿਣਾ ਬਸ।
ਵਾਹਿਗੁਰੂ।
ਬਾਹਲੀਆਂ ਪੀੜਾਂ ਪੈਂਦੀਆਂ ਇਸ ਵੇਲੇ ਤਾਂ।
ਰੱਬ ਨੂੰ ਕੀ ਕਹਿਣਾ ਚਾਹੁੰਦਾ?
ਰੱਬ ਨੂੰ ਕਹਿਣਾ ਚਾਹੁੰਦਾ, ਇਹਦੇ ਨਾਲ ਤਾਂ ਮੈਂ ਚੱਕ ਹੀ ਲੈ।
ਵਾਹਿਗੁਰੂ।
ਇੰਨੀਆਂ ਜ਼ਿਆਦਾ ਪੀੜਾਂ ਮੈਥੋਂ ਝੱਲੀਆਂ ਨਹੀਂ ਜਾਂਦੀਆਂ।
ਏ ਰੱਬਾ। ਵੇਖੋ ਵੀਰੋ, ਇੱਕ ਇਨਸਾਨ ਦਾ ਬੱਚਾ ਨਾ, ਇਨਸਾਨ ਇਹੋ ਜਿਹਾ ਹੁੰਦਾ ਵੀ ਉਹਦਾ ਮਰਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਪਰ ਇਹ ਜਿਹੜਾ ਬੇਟਾ ਇਹ ਮੂੰਹੋਂ ਕਹਿ ਰਿਹਾ ਵੀ ਵਾਹਿਗੁਰੂ, ਇਹ ਤਾਂ ਮੈਨੂੰ ਚੱਕ ਲਾ ਇੰਨੇ ਦੁੱਖ ਦੇਣ ਦੇ ਨਾਲੋਂ। ਇਹਦਾ ਮਾਂ ਪਿਓ ਬਜ਼ੁਰਗ ਆ ਵਿਚਾਰਾ। ਇਹਦੇ ਪਿਓ ਨਾਲ ਗੱਲ ਕੀਤੀ, ਉਹ ਆਂਹਦਾ ਮਹੀਨੇ ਦੇ ਵਿੱਚੋਂ ਪੰਜ ਦਿਹਾੜੀਆਂ ਮਸਾਂ ਲੱਗਦੀਆਂ, ਕਿਉਂਕਿ ਆਂਹਦਾ ਬਜ਼ੁਰਗ ਹੋਣ ਦੇ ਨਾਤੇ ਆਂਹਦਾ ਮੈਨੂੰ ਕੋਈ ਦਿਹਾੜੀ ਨਹੀਂ ਲੈ ਕੇ ਜਾਂਦਾ। ਤੇ ਆਪਾਂ ਨੂੰ ਵੀ ਪਤਾ ਬਈ ਬਜ਼ੁਰਗਾਂ ਨੂੰ ਕੋਈ ਨਹੀਂ ਦਿਹਾੜੀ ਲੈ ਕੇ ਜਾਂਦਾ। ਇਹਦੀ ਮਾਂ ਜਿਹੜੀ ਉਹ ਵੀ ਡਿਪਰੈਸ਼ਨ ਦੇ ਵਿੱਚ ਆ। ਉਹ ਕਿਉਂ ਡਿਪਰੈਸ਼ਨ ਦੇ ਵਿੱਚ ਆ? ਕਿਉਂਕਿ ਇਹਦਾ ਇੱਕ ਭਰਾ ਹੋਰ ਸੀ 16 ਸਾਲਾਂ ਦਾ, ਉਹਦੀ ਡੈਥ ਹੋ ਗਈ। ਨੌਜਵਾਨ ਪੂਰਾ ਹੱਟਾ ਕੱਟਾ ਗੱਭਰੂ ਸੀ, ਉਹ ਮਰ ਗਿਆ ਵਿਚਾਰਾ ਪਹਿਲਾਂ, ਇੱਕਦਮ ਅਟੈਕ ਹੋ ਗਿਆ ਉਹਨੂੰ। ਇਹ ਪੁੱਤ ਪਏ ਨੂੰ ਕਈ ਸਾਲ ਇਹਨੂੰ ਹੋ ਗਏ ਮੰਜੇ ਤੇ ਪਏ ਨੂੰ, ਤੇ ਮਾਂ ਵਿਚਾਰੀ ਕੀ ਕਰੇ?
ਜਿਹਦਾ ਆਂਦਰਾਂ ਨਾਲ ਜੁੜੀਆਂ ਹੁੰਦੀਆਂ ਨਾ, ਉਹ ਆਂਦਰਾਂ ਇੱਕ ਤਾਂ ਮਰ ਗਿਆ ਵਿਚਾਰਾ, ਦੂਜਾ ਜਿਹੜਾ ਇੰਨਾ ਹੀ ਜ਼ਖਮ ਭਰਾਵੋ ਜੇ ਤੁਹਾਨੂੰ ਵਿਖਾਈਏ ਨਾ ਤੇ ਮੈਂ ਨਾ ਵੀ ਕਈ ਦਿਨ ਆਪਾਂ ਨੂੰ ਰੋਟੀ ਨਾ ਸਵਾਦ ਲੱਗੇ ਵੀ ਇੰਨਾ ਇਹ ਜਿਹੜੇ ਬੱਚੇ ਦੇ ਸਰੀਰ ਦੇ ਉੱਤੇ ਜ਼ਖਮ ਜੇ ਵਿਖਾ ਦਈਏ ਤਾਂ ਲੂੰ ਕੰਡਾ ਖੜਾ ਹੁੰਦਾ ਵੀਰੋ। ਇੰਨਾ ਕੁ ਮਨ ਦੁਖੀ ਹੋਈ ਜਾਂਦਾ ਨਾ ਵੀ ਧੰਨ ਆ ਪਰਮਾਤਮਾ ਵੀ ਤੂੰ ਕਿਉਂ ਇਹ ਵਿਚਾਰੇ ਗਰੀਬ ਪਰਿਵਾਰ ਨੂੰ ਇੰਨੇ ਦੁੱਖ ਕਿਉਂ ਦੇ ਰਿਹਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵਾਹਿਗੁਰੂ ਦੀ ਵੀ ਵਾਹਿਗੁਰੂ ਤੂੰ ਗਰੀਬੀ ਦੇਤੀ ਆ ਠੀਕ ਆ, ਪਰ ਆਹ ਦੁੱਖ ਤਾਂ ਨਾ ਦੇ, ਇਹੋ ਜਿਹੇ ਪਰਿਵਾਰਾਂ ਨੂੰ ਦੁੱਖ ਕਿਉਂ ਦਿੰਨਾ ਵਾਹਿਗੁਰੂ। ਨਾ ਵਿਚਾਰਿਆਂ ਦੇ ਘਰ ਆ, ਕਿਰਾਏ 'ਤੇ ਰਹਿੰਦੇ ਆ ਕਨੌਲੀਆਂ ਦੇ ਵਿੱਚ। ਇਹਦਾ ਪਿਓ ਵਿਚਾਰਾ ਆਂਦਾ ਜੇ ਘਰ ਹੁੰਦਾ ਨਾ, ਆਂਦਾ ਮੈਂ ਘਰ ਵੇਚ ਕੇ ਆਪਦੇ ਪੁੱਤ ਨੂੰ ਠੀਕ ਕਰਵਾ ਲੈਂਦਾ, ਕਿਉਂਕਿ ਬੁਢੇਪੇ ਦਾ ਆਸਰਾ ਇਹੀ ਬਚਿਆ ਉਹਨਾਂ ਕੋਲੇ। ਦੋ ਪੁੱਤ ਸੀ, ਇੱਕ ਪਹਿਲਾਂ ਮਰ ਚੁੱਕਿਆ, ਦੂਜਾ ਜਿਹੜਾ ਮਰਿਆ ਨਾਲੋਂ ਵੱਧ ਆ ਵੀਰੋ, ਕਿਉਂਕਿ ਨਾ ਇਹ ਉੱਠ ਸਕਦਾ, ਨਾ ਬਹਿ ਸਕਦਾ, ਨਾ ਪੈ ਸਕਦਾ। ਇਹ ਲੈਟਰਿੰਗ ਦੇ ਵਿੱਚ ਵਿਚਾਰਾ ਆਂਦਾ ਜੀ ਮੇਰੀ ਮਾਂ ਵੀ ਉੱਠ ਜਾਂਦੀ ਹੈ ਕੰਮ ਤੇ, ਡੈਡੀ ਵੀ ਜਦੋਂ ਉੱਠ ਜਾਂਦਾ, ਆਂਦਾ ਮੈਂ ਮੰਜੇ ਤੋਂ ਰੁੜ ਰੁੜ ਕੇ ਮਸਾਂ ਲੈਟਰਿੰਗ ਤਾਈਂ ਜਾਂਦਾ, ਜਿਹੜੇ ਜ਼ਖਮ ਆ ਉਹ ਉੱਚੜ ਜਾਂਦੇ ਆ ਵੀਰੋ, ਕਿਉਂਕਿ ਕੋਈ ਇਹਨੂੰ ਚੱਕਣ ਬਿਠਾਉਣ ਵਾਲਾ ਹੈ ਨਹੀਂ ਘਰੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀਰੋ, ਮਨ ਭਰ ਆਇਆ ਵੀ ਇੰਨਾ ਦੁਖੀ ਪਰਮਾਤਮਾ ਦੁਸ਼ਮਣ ਨੂੰ ਵੀ ਨਾ ਕਰੇ। ਜਾਨਵਰ ਦੇ ਵੀ ਨਹੀਂ ਇੰਨੇ ਜ਼ਖਮ ਹੁੰਦੇ ਵੀਰੋ ਜਿੰਨੇ ਇਹ ਇਨਸਾਨ ਦੇ ਬੱਚੇ ਦੇ ਜ਼ਖਮ ਆ। ਵੇਖੋ ਵਿਚਾਰਾ ਰੋਂਦਾ ਝੱਲਿਆ ਨਹੀਂ ਜਾਂਦਾ, ਕਿਉਂਕਿ ਕਿਤੇ ਵੀ ਪਿੰਡਾ ਹੈ ਨਹੀਂ ਗਾ ਵੀ ਜਿੱਥੇ ਜ਼ਖਮ ਹੈ ਨਹੀਂ ਪ੍ਰਭੂ। ਪਤਾ ਨਹੀਂ ਕੀ ਇਹਨੇ ਵਿਚਾਰੇ ਨੇ ਰੱਬ ਦਾ ਦੇਣਾ, ਕਿਹੜੇ ਇਹਨੂੰ ਕਰਮਾਂ ਦੇ ਦੁੱਖ ਇਹ ਮਿਲ ਰਹੇ ਆ। ਕੋਈ ਨਹੀਂ ਪੁੱਤ, ਰੋ ਨਾ, ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਵਾਹਿਗੁਰੂ ਨੇ ਹੱਲ ਕਰਨਾ ਤੇ ਵਾਹਿਗੁਰੂ ਨੇ ਦੁੱਖ ਦਿੱਤੇ ਆ। ਇਹ ਨਾ ਕੋਈ ਅਗਲੇ ਪਿਛਲੇ ਕਰਮਾਂ ਦਾ ਪੁੱਤ ਦੇਣਾ ਲੈਣਾ ਹੁੰਦਾ। ਕੋਈ ਨਹੀਂ, ਹੁਣ ਦੁੱਖ ਤੇਰੇ ਕੱਟੇ ਜਾਣੇ ਆ, ਇਹ ਤੋਂ ਬਾਅਦ ਤੈਨੂੰ ਵਾਹਿਗੁਰੂ ਕਰੂਗਾ ਠੀਕ। ਵੇਖੋ ਵੀਰੋ ਵਿਚਾਰੇ ਨਾ ਇੱਕ ਪੈਰਾਸੀਟਾਮੋਲ ਦੀ ਗੋਲੀ ਖਾ ਕੇ ਵਿਚਾਰਾ ਇਹ ਟਾਈਮ ਪਾਸ ਕਰਦਾ, ਕਿਉਂਕਿ ਪਿਓ ਬਜ਼ੁਰਗ ਹੋਣ ਕਰਕੇ ਮਹੀਨੇ 'ਚ ਉਹਦਾ 5 ਦਿਹਾੜੀਆਂ ਲੱਗਦੀਆਂ ਆਂਦਾ, ਫਿਰ ਪਾਪੀ ਪੇਟ ਰੋਟੀ ਵੀ ਮੰਗਦਾ ਆਂਦਾ, ਫਿਰ ਉਹ ਚੁੱਲ੍ਹਾ ਵੀ ਤਪਾਉਣਾ ਆਂਦਾ, ਮੈਂ ਕੀ ਕਰਾਂ। ਉਹ ਵੀ ਵਿਚਾਰਾ ਰੋ ਰੋ ਕੇ ਚਿਘਿਆੜਾ ਮਾਰ ਮਾਰ ਰੋਇਆ ਆਂਦਾ, ਵੀਰੋ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਵੇਖੋ ਵੀਰੋ, ਆਪਾਂ ਰੋਜ਼ ਬਹੁਤ ਖਰਚੇ ਕਰਦੇ ਹਾਂ, ਆਪਦੇ ਬੱਚਿਆਂ 'ਤੇ ਵੀ ਆਪਾਂ ਬਹੁਤ ਖਰਚੇ ਕਰਦੇ ਹਾਂ। ਆਪਣੇ ਬੱਚੇ ਨੂੰ ਬੁਖਾਰ ਚੜ੍ਹ ਜੇ ਨਾ ਤੇ ਆਪਾਂ ਭੱਜ ਕੇ ਹਸਪਤਾਲ ਲੈ ਕੇ ਜਾਂਦੇ ਹਾਂ, ਤੇ ਇਹ ਵੀ ਇੱਕ ਇਨਸਾਨ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਬੱਚੇ ਲਈ ਨਾ ਪੱਲਾ ਅੜਦਾ ਵੀਰੋ ਵੀ ਇਹ ਬੱਚੇ ਨੂੰ ਖੈਰ ਪਾ ਦਿਓ, ਕਿਉਂਕਿ ਬੱਚਾ ਝੱਲਿਆ ਨਹੀਂ ਜਾਂਦਾ। ਜੇ ਵੇਖ ਲਓ ਨਾ ਵੀਰੋ, ਤੁਸੀਂ ਐਟੋਮੈਟਿਕ ਹੀ ਆਪ ਹੀ ਕਹੋ ਵੀ ਅਸੀਂ ਇਕੱਲੇ ਹੀ ਇਲਾਜ ਕਰਾ ਦਿੰਦੇ ਹਾਂ। ਵੀਰ ਜੀ ਕਿੰਨਾ ਚਿਰ ਹੋ ਗਿਆ ਇਹਨੂੰ ਮੰਜੇ ਤੇ ਪਿਆ?
ਇਹਨੂੰ ਹੋ ਗਏ 7 ਸਾਲ ਹੋ ਗਏ ਘੱਟ ਤੋਂ ਘੱਟ।
ਤੇ ਬਹੁਤ ਔਖਾ ਬੱਚਾ।
ਔਖਾ ਭੱਜ ਗਿਆ, ਅਸੀਂ ਆਪ ਔਖੇ ਹਾਂ ਮਹਾਰਾਜ।
ਵਾਹਿਗੁਰੂ।
ਜਦੋਂ ਬੰਦਾ ਕੋਲੇ ਬੰਦਾ ਕੁੱਤੇ ਵਾਂਗੂ ਚੁੱਕੀ ਜਾਣਾ ਸਾਰੀ ਦਿਹਾੜੀ।
ਅੱਛਾ ਜੀ।
ਰਾਤ ਨੂੰ ਆਪ ਨੂੰ ਨੀਂਦ ਨਹੀਂ ਆਉਂਦੀ ਜਦੋਂ ਚੂਕਦਾ ਹੈ।
ਵਾਹਿਗੁਰੂ।
ਪਾਸਾ ਲੈਣਾ, ਪਿਸ਼ਾਬ ਕਰਾਉਣਾ ਬੈਠ ਕੇ, ਕਿਤੇ ਕਿਵੇਂ ਕਿਤੇ ਕਿਵੇਂ, ਉਠਾਉਣਾ ਬਹਾਉਣਾ ਬਹੁਤ ਔਖਾ ਹੋਇਆ ਪਿਆ।
ਵਾਹਿਗੁਰੂ।
ਤੇ ਫਿਰ ਇਲਾਜ ਕਿਉਂ ਨਹੀਂ ਵੀਰ ਜੀ ਦਾ ਕਰਵਾਇਆ?
ਇਲਾਜ ਪੈਸੇ ਨਹੀਂ ਹੁੰਦਾ ਜੀ ਗਰੀਬ ਤੋਂ ਹੁਣ।
ਅੱਛਾ ਅੱਛਾ ਜੀ।
ਮਹੀਨੇ 'ਚ ਪੰਜ ਦਿਹਾੜੀਆਂ ਲੱਗੀਆਂ, 10 ਦਿਹਾੜੀਆਂ ਲੱਗੀਆਂ, ਉਹਦੇ ਵਿੱਚ ਕੀ ਮੰਨਦਾ ਵੀ ਇਹਦਾ ਇਲਾਜ ਕਰਾਵਾਂਗੇ ਕਿ ਆਪ ਖਾਵਾਂਗੇ।
ਹਾਂ, ਵੇਖੋ ਵੀਰੋ, ਵਿਚਾਰੇ ਬਜ਼ੁਰਗੇ ਦਿਹਾੜੀ, ਬਜ਼ੁਰਗਾਂ ਨੂੰ ਕੋਈ ਦਿਹਾੜੀ ਵੀ ਨਹੀਂ ਜਾਂਦਾ। ਜਦੋਂ ਸਰੀਰ 50 ਸਾਲ ਤੋਂ ਟੱਪ ਜੇ, ਆਪਾਂ ਨੂੰ ਪਤਾ ਕੋਈ ਅਗਲਾ ਕਹਿੰਦਾ ਵੀ ਕੰਮ ਲੈਣਾ ਪੂਰਾ, ਤੇ ਦਿਹਾੜੀ ਵੀ ਵਿਚਾਰੇ ਬਜ਼ੁਰਗਾਂ ਨੂੰ ਨਹੀਂ ਕੋਈ ਲੈ ਕੇ ਜਾਂਦਾ। ਜਿਹੜੇ ਬੇਟੇ ਦੇ ਹਾਲਾਤ ਤੁਹਾਨੂੰ ਜੇ ਵਿਖਾ ਦਈਏ ਤਾਂ ਤੁਹਾਡਾ ਲੂੰ ਕੰਡਾ ਖੜਾ ਹੋ ਜੇ ਵੀ ਇਹ ਬੇਟਾ ਵਿਚਾਰਾ ਜ਼ਿੰਦਗੀ ਕਿਵੇਂ ਜੀ ਰਿਹਾ। ਕੀ ਨਾਮ ਉਹਨਾਂ ਦਾ ਜੀ?
ਜਸਵਿੰਦਰ ਕੌਰ ਜੀ।
ਮਾਤਾ ਜਸਵਿੰਦਰ ਕੌਰ, ਉਹਨਾਂ ਦਾ ਅਕਾਊਂਟ ਨੰਬਰ ਪਾਵਾਂਗੇ ਵੀਡੀਓ ਦੇ ਉੱਤੇ, ਮਾਤਾ ਜਸਵਿੰਦਰ ਕੌਰ, ਤੇ ਉਹਦੇ ਵਿੱਚ ਤੁਸੀਂ ਇਹ ਵੀਰ ਨੂੰ ਜੋ ਵੀ ਸੇਵਾ ਪਾਉਣੀ ਆ ਜ਼ਰੂਰ ਪਾਇਓ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦਸਵੰਧ ਚੋਂ ਥੋੜਾ ਥੋੜਾ ਦਸਵੰਧ ਦੇ ਬੱਚੇ ਨੂੰ ਪਾਉਣਾ, ਆਪਾਂ ਇਹਦਾ ਇਲਾਜ ਕਰਾਉਣਾ, ਕਿਉਂਕਿ ਇਹਨਾਂ ਬਜ਼ੁਰਗਾਂ ਦੇ ਕੋਲੇ ਹੋਰ ਕੋਈ ਵੀ ਬੱਚਾ ਹੈ ਨਹੀਂ। ਇਹ ਦੋ ਮੁੰਡੇ ਸੀ, ਇੱਕ ਪਹਿਲਾਂ ਮਰ ਚੁੱਕਿਆ ਤੇ ਇਹ ਮਰਿਆ ਨਾਲੋਂ ਵੱਧ ਹੋਇਆ ਪਿਆ। ਇਹਨਾਂ ਦਾ ਜਿਹੜਾ ਵਿਚਾਰਿਆਂ ਦਾ ਬੁਢੇਪੇ ਦਾ ਆਸਰਾ ਇਹੀ ਆ, ਤੇ ਇਹਨਾਂ ਦੇ ਘਰ ਵੀ ਹੈ ਨਹੀਂ ਵਿਚਾਰਿਆਂ ਦੇ, ਕਿਰਾਏ ਤੇ ਰਹਿੰਦੇ ਆ ਜੀ?
ਕਿਰਾਏ ਵਾਂਗੂ ਇਹ ਸਰਕਾਰੀ ਕਨੌਲੀ ਆ, ਵੇਚ ਵੀ ਨਹੀਂ ਸਕਦੇ ਅਸੀਂ ਤਾਂ।
ਵਾਹਿਗੁਰੂ। ਵੇਖੋ ਵੀਰੋ, ਬਾਈ ਕਹਿੰਦਾ ਜੀ ਮੇਰੇ ਕੋਲੇ ਆਪਦਾ ਘਰ ਹੁੰਦਾ, ਮੈਂ ਘਰ ਵੇਚ ਕੇ ਇਹਦਾ ਇਲਾਜ ਕਰਾ ਲੈਂਦਾ, ਕਿਉਂਕਿ ਬੁਢੇਪੇ ਦਾ ਆਸਰਾ ਇਹੀ ਬਚਿਆ। ਤੇ ਇਹਨੂੰ ਆਪਾਂ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੇ, ਆਪਾਂ ਬੱਚਿਆਂ ਵਾਲੇ ਆਪ ਆ, ਆਪਣੇ ਬੱਚੇ ਦੇ ਮਾੜਾ ਜਿਹਾ ਡੱਕਾ ਵੀ ਲੱਗ ਜੇ ਤਾਂ ਆਪਾਂ ਭੱਜ ਕੇ ਹਸਪਤਾਲ ਜਾਂਦੇ ਆ। ਇਹਦਾ ਕੋਈ ਅੰਗ ਨਹੀਂ ਜਿੱਥੇ ਜ਼ਖਮ ਨਾ ਹੋਵੇ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਇਹ ਬੇਟੇ ਨੂੰ ਅੱਜ ਆਪਾਂ ਬਠਿੰਡੇ ਹਸਪਤਾਲ 'ਚ ਦਾਖਲ ਕਰਾਉਂਦੇ ਆ। ਸਕਰੀਨ ਤੇ ਨੰਬਰ ਦੇਵਾਂਗੇ। ਜਿਹੜੇ ਵੀਰ ਵੀਡੀਓ ਸ਼ੇਅਰ ਕਰਦੇ ਨੇ, ਜਿਹੜੇ ਦਸਵੰਧ ਨਹੀਂ ਦੇ ਸਕਦੇ, ਉਹ ਸ਼ੇਅਰ ਕਰ ਦਿਆ ਕਰੋ ਵੀਰੋ। ਤੁਹਾਡਾ ਕੋਈ ਫਾਇਦਾ ਨਹੀਂ ਫੋਨ ਚਲਾਉਣ ਦਾ ਜੇ ਵੀਡੀਓ ਇਹ ਸ਼ੇਅਰ ਨਾ ਕੀਤੀ, ਕਿਉਂਕਿ